ਅਸੀਂ ਪੈਦਲ ਮਾਰਚ ਉਲੀਕਿਆ ਗਾ, ਜਿੱਥੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਆ। ਵੀ ਜਦੋਂ ਮੈਂ ਇਹ ਮਤਾ ਪੜ੍ਹਿਆ ਤਾਂ ਉਦੋਂ ਪਤਾ ਲੱਗਿਆ ਵੀ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈਗਾ ਤੇ ਆਪਣੇ ਲੀਡਰਾਂ ਨੇ ਕਿਵੇਂ ਡਿਊਰਿੰਗ ਪਾਰਟੀਸ਼ਨ ਤੋਂ ਬਾਅਦ ਆਪਣੇ ਨਾਲ ਖੋਝੀਆਂ ਚਾਲਾਂ ਚੱਲ ਕੇ ਇਸ ਚੀਜ਼ ਨੂੰ, ਆਪਣੀਆਂ ਜਿਹੜੀਆਂ ਮੰਗਾਂ ਸੀਗੀਆਂ, ਆਪਣੇ ਹੱਕ ਸੀਗੇ, ਉਹ ਆਪਣੇ ਤੋਂ ਖੁੰਝ ਗਏ, ਨਾ ਉਹਨਾਂ ਨੇ ਆਪਾਂ ਨੂੰ ਲੈਣ ਦਿੱਤੇ। ਤਾਂ ਇਹੀ ਆ ਵੀ ਅਸੀਂ ਆਵਾਮ ਨੂੰ ਸਾਰੀ ਨੂੰ ਜਾਣੂ ਕਰਾਉਣਾ ਚਾਹੁੰਦੇ ਆ ਵੀ ਜਿਹੜੇ ਆਪਣੇ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ। ਪੰਜਾਬ ਵਿੱਚ ਜਿੰਨੇ ਵੀ ਵਸਨੀਕ ਆ, ਚਾਹੇ ਉਹ ਕਿਸੇ ਵੀ ਧਰਮ ਦੇ, ਉਹਨਾਂ ਦੀ ਗੱਲ ਕਰਦਾ ਸੀ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਤੇ ਆਓ ਆਪਾਂ ਇਹ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਵੀ ਜਿਹੜੀ ਇਹ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਸਰਦਾਰ ਕਪੂਰ ਸਿੰਘ ਨੇ ਸ਼ੁਰੂ ਕੀਤੀ ਸੀ, ਉਹ ਆਪਾਂ ਘਰ ਘਰ ਤੱਕ ਪਹੁੰਚਾਈਏ ਤੇ ਉਸ ਤੋਂ ਅੱਗੇ ਉਸ ਨੂੰ ਉਹ ਆਪਣੇ ਹੱਕ ਲੈਣ ਲਈ ਆਪਾਂ ਇਕਜੁੱਟ ਹੋਈਏ। ਬੰਦੀ ਸਿੰਘ ਆ ਜੀ ਸਾਡੇ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਪੰਥਕ ਕਾਰਜਾਂ ਕਰਕੇ ਜੇਲ੍ਹ ਵਿੱਚ ਬੈਠੇ ਆ। ਤੇ ਆਪਣਾ ਸਾਰਿਆਂ ਦਾ ਪਹਿਲਾ ਫਰਜ਼ ਹੀ ਇਹ ਬਣਦਾ ਗਾ। ਤੇ ਜੇ ਸਟੇਟ ਕੋਲੇ, ਆਪਣੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੁੰਦੀ ਤਾਂ ਇਹ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਨਹੀਂ ਹੋਣੇ ਸੀ।
ਸਰਕਾਰਾਂ
ਰੋਲ ਇਹ ਆ ਵੀ ਉਹਨਾਂ ਦਾ, ਜਿਵੇਂ ਆਪਾਂ ਗੱਲ ਕਰੀਏ ਮੌਜੂਦਾ ਸਰਕਾਰ ਜਾਂ ਇਸ ਤੋਂ ਪਹਿਲਾਂ ਵਾਲੀ ਸਰਕਾਰ, ਇਹ ਪੰਜਾਬ ਦੇ ਹੱਕਾਂ ਲਈ ਗੱਲ ਕਰਦੀ ਆ, ਪਰ ਜਦੋਂ ਪਾਵਰ 'ਚ ਆ ਜਾਂਦੇ ਆ ਉਦੋਂ ਇਹ ਸਾਰੀਆਂ ਚੀਜ਼ਾਂ ਵਿਸਾਰ ਦਿੰਦੇ ਆ। ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦਾ ਮਤਾ, ਉਹ ਕਹਿੰਦਾ ਵੀ ਇਹੀ ਚੀਜ਼ ਆ ਵੀ ਸੈਂਟਰਲ ਗਵਰਨਮੈਂਟ ਕੋਲੇ ਸਿਰਫ ਚਾਰ ਚੀਜ਼ਾਂ ਚਾਹੀਦੀਆਂ ਹੈਗੀਆਂ, ਡਿਫੈਂਸ, ਕਮਿਊਨੀਕੇਸ਼ਨ, ਆਪਣਾ ਕਰੰਸੀ ਤੇ ਫੋਰਨ ਐਕਸਚੇਂਜ। ਬਾਕੀ ਸਟੇਟ ਕੋਲੇ ਆਪ ਦਾ ਅਲੱਗ ਕਨਸਟੀਟਿਊਸ਼ਨ ਹੋਣਾ ਚਾਹੀਦਾ, ਸਟੇਟ ਕੋਲੇ ਆਪ ਦੀ ਅਲੱਗ ਇੰਡੀਪੈਂਡੈਂਸ ਹੋਣੀ ਚਾਹੀਦੀ ਆ। ਤੇ ਇਹੀ ਆ ਵੀ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰਦੇ ਆ ਇਸ ਦੇ ਜ਼ਰੀਏ ਨਾਲ, ਤਾਂ ਕਿਉਂ ਨਾ ਪੰਜਾਬ ਕੋਲੇ ਹੋਵੇ, ਜੇ ਪੰਜਾਬ ਦਾ ਅਲੱਗ ਕਲਚਰ ਆ, ਅਲੱਗ ਆਪਣਾ ਰੀਤੀ ਰਿਵਾਜ ਆ, ਅਲੱਗ ਬੋਲੀ ਆ, ਅਲੱਗ ਪਹਿਰਾਵਾ, ਤੇ ਇਹ ਚੀਜ਼ ਵੀ ਆਪਣੇ ਕੋਲੇ ਹੋਣੀ ਚਾਹੀਦੀ ਹੈਗੀ। ਉਹੀ ਮੰਗਾਂ ਲੈ ਕੇ ਅਸੀਂ, ਉਹੀ ਆਪਣੇ ਹੱਕ ਲੈ ਕੇ ਅਸੀਂ ਇਹ ਅੱਗੇ ਚੱਲ ਅਸੀਂ ਪੈਦਲ ਮਾਰਚ ਉਲੀਕਿਆ ਗਾ, ਜਿੱਥੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਆ। ਵੀ ਜਦੋਂ ਮੈਂ ਇਹ ਮਤਾ ਪੜ੍ਹਿਆ ਤਾਂ ਉਦੋਂ ਪਤਾ ਲੱਗਿਆ ਵੀ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈਗਾ ਤੇ ਆਪਣੇ ਲੀਡਰਾਂ ਨੇ ਕਿਵੇਂ ਡਿਊਰਿੰਗ ਪਾਰਟੀਸ਼ਨ ਤੋਂ ਬਾਅਦ ਆਪਣੇ ਨਾਲ ਖੋਝੀਆਂ ਚਾਲਾਂ ਚੱਲ ਕੇ ਇਸ ਚੀਜ਼ ਨੂੰ, ਆਪਣੀਆਂ ਜਿਹੜੀਆਂ ਮੰਗਾਂ ਸੀਗੀਆਂ, ਆਪਣੇ ਹੱਕ ਸੀਗੇ, ਉਹ ਆਪਣੇ ਤੋਂ ਖੁੰਝ ਗਏ, ਨਾ ਉਹਨਾਂ ਨੇ ਆਪਾਂ ਨੂੰ ਲੈਣ ਦਿੱਤੇ। ਤਾਂ ਇਹੀ ਆ ਵੀ ਅਸੀਂ ਆਵਾਮ ਨੂੰ ਸਾਰੀ ਨੂੰ ਜਾਣੂ ਕਰਾਉਣਾ ਚਾਹੁੰਦੇ ਆ ਵੀ ਜਿਹੜੇ ਆਪਣੇ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ। ਪੰਜਾਬ ਵਿੱਚ ਜਿੰਨੇ ਵੀ ਵਸਨੀਕ ਆ, ਚਾਹੇ ਉਹ ਕਿਸੇ ਵੀ ਧਰਮ ਦੇ, ਉਹਨਾਂ ਦੀ ਗੱਲ ਕਰਦਾ ਸੀ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਤੇ ਆਓ ਆਪਾਂ ਇਹ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਵੀ ਜਿਹੜੀ ਇਹ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਸਰਦਾਰ ਕਪੂਰ ਸਿੰਘ ਨੇ ਸ਼ੁਰੂ ਕੀਤੀ ਸੀ, ਉਹ ਆਪਾਂ ਘਰ ਘਰ ਤੱਕ ਪਹੁੰਚਾਈਏ ਤੇ ਉਸ ਤੋਂ ਅੱਗੇ ਉਸ ਨੂੰ ਉਹ ਆਪਣੇ ਹੱਕ ਲੈਣ ਲਈ ਆਪਾਂ ਇਕਜੁੱਟ ਹੋਈਏ। ਬੰਦੀ ਸਿੰਘ ਆ ਜੀ ਸਾਡੇ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਪੰਥਕ ਕਾਰਜਾਂ ਕਰਕੇ ਜੇਲ੍ਹ ਵਿੱਚ ਬੈਠੇ ਆ। ਤੇ ਆਪਣਾ ਸਾਰਿਆਂ ਦਾ ਪਹਿਲਾ ਫਰਜ਼ ਹੀ ਇਹ ਬਣਦਾ ਗਾ। ਤੇ ਜੇ ਸਟੇਟ ਕੋਲੇ, ਆਪਣੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੁੰਦੀ ਤਾਂ ਇਹ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਨਹੀਂ ਹੋਣੇ ਸੀ।
ਸਰਕਾਰਾਂ
ਰੋਲ ਇਹ ਆ ਵੀ ਉਹਨਾਂ ਦਾ, ਜਿਵੇਂ ਆਪਾਂ ਗੱਲ ਕਰੀਏ ਮੌਜੂਦਾ ਸਰਕਾਰ ਜਾਂ ਇਸ ਤੋਂ ਪਹਿਲਾਂ ਵਾਲੀ ਸਰਕਾਰ, ਇਹ ਪੰਜਾਬ ਦੇ ਹੱਕਾਂ ਲਈ ਗੱਲ ਕਰਦੀ ਆ, ਪਰ ਜਦੋਂ ਪਾਵਰ 'ਚ ਆ ਜਾਂਦੇ ਆ ਉਦੋਂ ਇਹ ਸਾਰੀਆਂ ਚੀਜ਼ਾਂ ਵਿਸਾਰ ਦਿੰਦੇ ਆ। ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦਾ ਮਤਾ, ਉਹ ਕਹਿੰਦਾ ਵੀ ਇਹੀ ਚੀਜ਼ ਆ ਵੀ ਸੈਂਟਰਲ ਗਵਰਨਮੈਂਟ ਕੋਲੇ ਸਿਰਫ ਚਾਰ ਚੀਜ਼ਾਂ ਚਾਹੀਦੀਆਂ ਹੈਗੀਆਂ, ਡਿਫੈਂਸ, ਕਮਿਊਨੀਕੇਸ਼ਨ, ਆਪਣਾ ਕਰੰਸੀ ਤੇ ਫੋਰਨ ਐਕਸਚੇਂਜ। ਬਾਕੀ ਸਟੇਟ ਕੋਲੇ ਆਪ ਦਾ ਅਲੱਗ ਕਨਸਟੀਟਿਊਸ਼ਨ ਹੋਣਾ ਚਾਹੀਦਾ, ਸਟੇਟ ਕੋਲੇ ਆਪਦੀ ਅਲੱਗ ਇੰਡੀਪੈਂਡੈਂਸ ਹੋਣੀ ਚਾਹੀਦੀ ਆ। ਤੇ ਇਹੀ ਆ ਵੀ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰਦੇ ਆ ਇਸ ਦੇ ਜ਼ਰੀਏ ਨਾਲ, ਤਾਂ ਕਿਉਂ ਨਾ ਪੰਜਾਬ ਕੋਲੇ ਹੋਵੇ, ਜੇ ਪੰਜਾਬ ਦਾ ਅਲੱਗ ਕਲਚਰ ਆ, ਅਲੱਗ ਆਪਣਾ ਰੀਤੀ ਰਿਵਾਜ ਆ, ਅਲੱਗ ਬੋਲੀ ਆ, ਅਲੱਗ ਪਹਿਰਾਵਾ, ਤੇ ਇਹ ਚੀਜ਼ ਵੀ ਆਪਣੇ ਕੋਲੇ ਹੋਣੀ ਚਾਹੀਦੀ ਹੈਗੀ। ਉਹੀ ਮੰਗਾਂ ਲੈ ਕੇ ਅਸੀਂ, ਉਹੀ ਆਪਣੇ ਹੱਕ ਲੈ ਕੇ ਅਸੀਂ ਇਹ ਅੱਗੇ ਚੱਲੇ।